15 ਦਿਨਾਂ ਬਾਅਦ ਹੀ ਤੁਹਾਡਾ ਚੈਨਲ ਆ ਜਿਹੜਾ ਮੋਨੀਟਾਈਜੇਸ਼ਨ ਹੋਊਗਾ, ਤੁਸੀਂ 15 ਦਿਨਾਂ ਬਾਅਦ ਹੀ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਇੱਕ ਘੰਟਾ ਕੰਮ ਕਰਦੇ ਹੋ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ 1 ਲੱਖ ਰੁਪਏ ਤੋਂ ਵੱਧ ਤੁਸੀਂ ਪੈਸਾ ਕਮਾਉਣਾ, ਯਾਨੀ ਕਿ 1.25 ਲੱਖ ਰੁਪਏ ਤੋਂ ਉੱਪਰ ਉਹਨਾਂ ਦੀ ਮੰਥਲੀ ਇਨਕਮ ਆ। ਤੇ ਜੇ ਤੁਸੀਂ ਮਹੀਨੇ ਦੇ ਤੁਸੀਂ 1 ਲੱਖ ਰੁਪਏ ਤੋਂ ਲੈ ਕੇ 2 ਲੱਖ ਰੁਪਏ ਕਮਾਉਣਾ ਚਾਹੁੰਦੇ ਹੋ ਨਾ, ਤਾਂ ਆਹ ਜਿਹੜਾ ਟੋਪਿਕ ਆ, ਇਸ ਟੋਪਿਕ ਤੇ ਅੱਜ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਮੈਂ ਨਾ ਮਹੀਨਾ ਕੁ ਪਹਿਲਾਂ ਆਪਣੇ YouTube channel ਦੇ ਉੱਤੇ ਇੱਕ ਵੀਡੀਓ ਅਪਲੋਡ ਕੀਤੀ ਸੀ ਤੇ ਮੈਂ ਉਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਕਿਹਾ ਸੀਗਾ ਕਿ ਤੁਸੀਂ ਇੱਕ ਨਾ ਆਪਣਾ ਹੋਰਰ ਕਹਾਣੀਆਂ ਦੇ ਉੱਤੇ ਇੱਕ YouTube channel ਬਣਾ ਲਓ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਉਹ ਜਿਹੜੇ ਵੀਡੀਓ ਨੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਤੇ ਲੋਕੀ ਉਹਦੇ ਤੋਂ ਬਹੁਤ ਹੀ ਵਧੀਆ, ਬਹੁਤ ਵਧੀਆ ਪੈਸੇ ਉਹਦੇ ਤੋਂ ਮਹੀਨੇ ਦੇ ਕਮਾ ਰਹੇ ਨੇ। ਜੇ ਆਪਾਂ ਮੰਨ ਕੇ ਚੱਲੀਏ ਮਹੀਨੇ ਦੇ ਕਿੰਨੇ ਪੈਸੇ ਕਮਾ ਰਹੇ ਨੇ, 3-4 YouTube channel ਇਹੋ ਜਿਹੇ ਹੈਗੇ ਨੇ ਜਿਨ੍ਹਾਂ ਦੀ ਮੈਂ ਕਮਾਈ ਦੇਖੀ ਹੈ, ਜਿਨ੍ਹਾਂ ਦੀ 1,25,000 ਯਾਨੀ ਕਿ 1.25 ਲੱਖ ਰੁਪਏ ਤੋਂ ਉੱਪਰ ਉਹਨਾਂ ਦੀ ਮੰਥਲੀ ਇਨਕਮ ਆ ਤੇ ਉਹ ਕਰਦੇ ਕੁਛ ਵੀ ਨਹੀਂ ਹੈਗੇ। ਬਹੁਤ ਹੀ ਈਜ਼ੀ ਕੰਮ ਸੀਗਾ, ਉਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ। ਪਰ ਜਦੋਂ ਉਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਐਡੀਟਿੰਗ ਕਿਵੇਂ ਕਰਨੀ ਹੈ, ਉਹ ਮੈਂ ਸਾਰੀ ਐਡੀਟਿੰਗ ਆਪਣੇ ਨਾ ਕੰਪਿਊਟਰ ਦੇ ਉੱਤੇ ਕਰਕੇ ਦਿਖਾਈ ਸੀਗੀ ਤੇ ਉਹਦੇ ਵੀਡੀਓ ਨੂੰ ਦੇਖ ਕੇ ਮੇਰੇ ਬਹੁਤ ਸਾਰੇ ਭੈਣ ਭਰਾਵਾਂ ਦੇ ਮੈਨੂੰ ਫੋਨ ਵੀ ਆਏ, ਮੈਸੇਜ ਵੀ ਆਏ ਤੇ ਇੰਸਟਾਗ੍ਰਾਮ ਤੋਂ ਹੀ ਬਹੁਤ ਸਾਰੇ ਮੈਸੇਜ ਆਏ ਤੇ ਉਹ ਸਾਰਿਆਂ ਨੇ ਮੈਨੂੰ ਕਿਹਾ ਕਿ ਕਹਿੰਦੇ ਵੀਰ ਜੀ ਤੁਸੀਂ ਨਾ ਆਪਣੇ ਮੋਬਾਈਲ ਫੋਨ ਦੇ ਉੱਤੇ ਦੱਸੋ ਵੀ ਮੋਬਾਈਲ ਫੋਨ ਦੇ ਉੱਤੇ ਅਸੀਂ ਕਿਵੇਂ ਐਡੀਟਿੰਗ ਕਰ ਸਕਦੇ ਹਾਂ, ਕਿਉਂਕਿ ਤੁਹਾਡੇ ਵਿੱਚ ਜਿੰਨੇ ਵੀ ਮੇਰੇ ਭੈਣ ਭਰਾ ਵੀਡੀਓ ਦੇਖ ਰਹੇ ਨੇ ਜ਼ਿਆਦਾਤਰ ਉਹ ਮੋਬਾਈਲ ਫੋਨ ਦੇ ਉੱਤੇ ਹੀ ਕੰਮ ਕਰਦੇ ਨੇ। ਤੇ ਉਹਨਾਂ ਸਾਰਿਆਂ ਨੇ ਬਸ ਇੱਕੋ ਹੀ ਰਿਕੁਐਸਟ ਕੀਤੀ ਸੀਗੀ, ਇੱਕੋ ਹੀ ਬੇਨਤੀ ਕੀਤੀ ਸੀਗੀ। ਉਹ ਕਹਿੰਦੇ ਵੀਰ ਜੀ ਵੀ ਸਾਨੂੰ ਮੋਬਾਈਲ ਫੋਨ ਦੇ ਉੱਤੇ ਬਣਾ ਕੇ ਦਿਖਾ ਦਿਓ ਵੀ ਪ੍ਰੋਪਰਲੀ ਅਸੀਂ ਕਿਵੇਂ ਵੀਡੀਓ ਨੂੰ ਮਤਲਬ ਰਿਕਾਰਡ ਕਰਨਾ, ਕਿੱਥੋਂ ਕਹਾਣੀ ਲੈ ਕੇ ਆਉਣੀ ਆ ਜਾਂ ਕਿਵੇਂ, ਮਤਲਬ ਉਹਨਾਂ ਨੇ ਕਿਹਾ ਸੀ ਵੀ ਸਾਨੂੰ ਇੱਕ ਵਾਰੀ ਫੋਨ 'ਤੇ ਬਣਾ ਕੇ ਦਿਖਾ ਦਿਓ। ਤੇ ਮੈਂ ਨਾ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੋਬਾਈਲ ਫੋਨ ਤੋਂ ਮੈਂ ਉਹ ਵੀਡੀਓ ਪੂਰੀ ਤਰੀਕੇ ਨਾਲ, ਸਹੀ ਤਰੀਕੇ ਨਾਲ ਸਟੈਪ ਬਾਈ ਸਟੈਪ ਕਰਕੇ ਦਿਖਾਵਾਂਗਾ ਵੀ ਤੁਸੀਂ ਆਡੀਓ ਕਿਵੇਂ ਰਿਕਾਰਡ ਕਰਨੀ ਆ, ਵੀਡੀਓ ਨੂੰ ਤੁਸੀਂ ਕਿਵੇਂ ਮਤਲਬ ਵੀ ਬਣਾਉਣਾ ਵਾ, ਐਡਿਟ ਕਿਵੇਂ ਕਰਨਾ, ਬੈਕਗਰਾਉਂਡ ਮਿਊਜ਼ਿਕ ਕਿਵੇਂ ਲਗਾਉਣਾ ਵਾ ਤੇ ਵੀਡੀਓ ਨੂੰ ਕਿੱਥੋਂ ਤੁਸੀਂ ਡਾਊਨਲੋਡ ਕਰਨਾ ਵਾ, ਕਿਵੇਂ ਤੁਸੀਂ ਇੱਕ ਟੋਪ ਦੀ ਤੁਸੀਂ ਹੋਰਰ ਕਹਾਣੀ ਵਾਲੀ ਵੀਡੀਓ ਤੁਸੀਂ ਬਣਾ ਸਕਦੇ ਹੋ। ਤੁਸੀਂ ਦੇਖੋਗੇ ਬਹੁਤ ਜ਼ਿਆਦਾ ਵਾਇਰਲ ਹੁੰਦੀਆਂ ਨੇ। ਤੇ ਤੁਹਾਨੂੰ ਸਿਖਾਉਣ ਦੇ ਚੱਕਰ 'ਚ ਨਾ ਮੈਂ ਵੀ ਇੱਕ YouTube channel ਬਣਾ ਲਿਆ ਹੋਰਰ ਕਹਾਣੀ ਦਾ। ਮੇਰੇ YouTube channel ਦਾ ਨਾਮ ਹੈਗਾ ਵਾ ਵਿਲੇਜ ਸਟੋਰੀ। ਮੈਂ ਬਣਾ ਲਿਆ ਤੇ ਮੈਂ ਨਾ ਉਹਦੇ ਵਿੱਚ 5-6 ਵੀਡੀਓ ਹੀ ਅਪਲੋਡ ਕੀਤੀਆਂ ਨੇ ਤੇ 5-6 ਵੀਡੀਓ ਨੂੰ ਅਪਲੋਡ ਕਰਕੇ ਜਦੋਂ ਮੈਂ ਦੇਖਿਆ ਤਾਂ ਥੋੜ੍ਹੇ ਕੁ ਦਿਨ ਹੋਏ ਆ, 12 ਦਿਨ ਹੋਏ ਹੈ ਜੀ ਮੈਨੂੰ ਉਹ ਚੈਨਲ ਬਣਾਏ ਨੂੰ, ਤੇ ਉਹਦੇ 25-2600 ਵਿਊ ਆਉਣ ਲੱਗ ਗਏ ਤੇ 30 ਪਲੱਸ ਸਬਸਕ੍ਰਾਈਬਰ ਹੋ ਗਏ ਆ ਉਹਦੇ ਤੇ 25-2600 ਵਿਊ ਆਉਣੇ ਸ਼ੁਰੂ ਹੋ ਗਏ ਆਟੋਮੈਟਿਕਲੀ। ਤੇ ਉਹ ਵੀਡੀਓ ਮੈਂ ਕਿਸੇ ਨੂੰ ਵੀ ਆਪਣੇ ਯਾਰ ਦੋਸਤ ਨੂੰ, ਰਿਸ਼ਤੇਦਾਰਾਂ ਨੂੰ ਸ਼ੇਅਰ ਨਹੀਂ ਕਰਦਾ ਹੈਗਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣਾ YouTube channel ਦਿਖਾਉਣਾ ਜਿਹੜਾ ਮੈਂ ਹੋਰਰ ਸਟੋਰੀਆਂ 'ਤੇ ਬਣਾਇਆ। ਤੁਸੀਂ ਇੱਕ ਵਾਰੀ ਉਹ ਦੇਖੋ, ਤੁਹਾਨੂੰ ਪਤਾ ਲੱਗ ਜਾਏ। ਫਿਰ ਮੈਂ ਤੁਹਾਨੂੰ ਦੱਸਦਾ ਕਿ ਸਟੈਪ ਬਾਏ ਸਟੈਪ ਤੁਸੀਂ ਉੱਦਾਂ ਦਾ ਚੈਨਲ ਕਿਵੇਂ ਬਣਾਉਣਾ ਵਾ। ਇੱਕ YouTube channel ਆ ਹੋਰਰ ਸਟੋਰੀਆਂ ਦਾ, ਇਹ 'ਤੇ ਮੈਂ ਥੋੜ੍ਹੇ ਦਿਨ ਹੋਇਆ, 3-4 ਦਿਨ ਹੋਇਆ। ਦੇਖੋ ਆਰ ਵਿਲੇਜ ਸਟੋਰੀ 22, ਇਹਨੂੰ ਸਰਚ ਕਰਦਾ, ਦੇਖੋ ਆ ਗਏ 28 ਸਬਸਕ੍ਰਾਈਬਰ ਨੇ ਮੇਰੇ। ਥੋੜ੍ਹੇ ਦਿਨ ਹੋਏ ਆ, ਦੇਖੋ ਮੈਂ 9 ਵੀਡੀਓ ਪਾਈਆਂ ਨੇ, 28 ਸਬਸਕ੍ਰਾਈਬਰ ਨੇ ਮੇਰੇ। ਇਹ 'ਤੇ ਮੈਂ ਤੁਹਾਨੂੰ ਵਿਊ ਦਿਖਾਉਣਾ, ਤੁਸੀਂ ਵਿਊ ਦੇਖਿਓ। ਆ ਦੇਖੋ ਰਾਤ ਪਾਈ ਆ ਮੈਂ ਵੀਡੀਓ, 19 ਘੰਟੇ ਦੇ ਵਿੱਚ 374 ਵਿਊ।
ਆ 165, 367, 921, ਆ ਦੇਖੋ 2500 ਵਿਊ 12 ਦਿਨਾਂ ਦੇ ਵਿੱਚ। ਆ ਦੇਖੋ, 12 13 ਦਿਨ ਹੀ ਹੋਇਆ, ਸਿਰਫ 12 ਦਿਨ ਹੋਇਆ ਚੈਨਲ ਬਣਾਏ ਨੂੰ। 2500, 433, 367। ਆਹ ਦੇਖੋ, ਰਾਤ ਪਾਈ ਹੈ ਵੀਡੀਓ, 374 ਵਿਊ ਹੋ ਗਏ। ਯਾਨੀ ਕਿ ਮੈਂ ਇਹ ਇੱਕ ਵੀ ਵੀਡੀਓ ਨਾ ਕਿਸੇ ਵੀ ਬੰਦੇ ਨੂੰ ਮੈਂ ਸ਼ੇਅਰ ਨਹੀਂ ਕੀਤੀ ਹੈਗੀ। ਆਹ ਦੇਖੋ, ਮੈਂ ਨੋਰਮਲੀ ਹੀ ਬਣਾਇਆ ਵਾ ਚੈਨਲ, ਤੁਸੀਂ ਦੇਖ ਸਕਦੇ ਹੋ ਇਹ। ਆਹ ਦੇਖੋ, ਦੇਖਿਆ ਨਾ ਤੁਸੀਂ ਮੇਰਾ YouTube channel ਕਿੰਨਾ ਵਧੀਆ YouTube channel ਬਣਿਆ ਵਾ। ਤੁਸੀਂ ਵੀ ਇੱਦਾਂ ਦਾ ਕਹਾਣੀਆਂ ਤੁਸੀਂ ਬਣਾ ਸਕਦੇ ਹੋ। ਦੇਖ ਲਓ, ਮੈਂ ਬਹੁਤ ਹੀ ਘੱਟ ਵੀਡੀਓ ਪਾਈਆਂ ਨੇ, 10-12 ਦਿਨ ਹੀ ਹੋਇਆ ਮੈਨੂੰ YouTube channel ਬਣਾਏ ਨੂੰ ਤੇ ਦੇਖ ਲਓ ਕਿੰਨੀ ਵਾਇਰਲ ਹੋਣ ਲੱਗ ਗਈਆਂ। ਅਗਰ ਤੁਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਹੈਗੇ ਹਨਾ, ਜਾਂ ਫਿਰ ਤੁਹਾਡੇ ਕੋਲ ਕੰਟੈਂਟ ਵੀ ਨਹੀਂ ਹੈਗਾ, ਤਾਂ ਤੁਸੀਂ ਇੱਦਾਂ ਦਾ ਚੈਨਲ ਬਣਾ ਸਕਦੇ ਹੋ। ਜਿਹੜੀਆਂ ਮੇਰੀਆਂ ਭੈਣਾਂ ਘਰੇ ਬੈਠੀਆਂ ਨੇ, ਜਿਹੜੀਆਂ House Wife ਨੇ, ਜਿਹੜੀਆਂ ਮੈਨੂੰ ਕਹਿੰਦੇ ਨੇ ਕਿ ਵੀਰ ਜੀ ਸਾਨੂੰ ਕੋਈ ਮਤਲਬ ਵੀ ਕੰਮ ਦੱਸੋ, ਅਸੀਂ ਘਰੇ ਬੈਠ ਕੇ ਉੱਦਾਂ ਦਾ ਕੰਮ ਕਰ ਲਈਏ, ਉਹਨਾਂ ਲਈ ਇਹ ਚੈਨਲ ਬਹੁਤ ਵਧੀਆ ਵਾ। ਕਿਉਂਕਿ ਫੀਮੇਲ ਦੀ ਵੋਇਸ ਦੇ ਵਿੱਚ ਨਾ, ਜਿਹੜੀ ਫੀਮੇਲ ਦੀ ਆਵਾਜ਼ ਹੁੰਦੀ ਆ, ਉਹਦੇ ਵਿੱਚ ਇਹ ਚੈਨਲ ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਵਾਇਰਲ ਹੁੰਦਾ ਵਾ। ਜੇ ਆਪਾਂ ਗੱਲ ਕਰੀਏ ਵੀ ਤੁਸੀਂ ਕਹਾਣੀ ਕਿੱਥੋਂ ਲੈ ਕੇ ਆਣੀ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਤੁਸੀਂ ਦੇਖੋ ਦੋ ਤਰੀਕੇ ਨਾਲ ਕਹਾਣੀ ਲਿਆ ਸਕਦੇ ਹੋ। ਨੰਬਰ 1 ਦੇ ਉੱਤੇ ਤੁਸੀਂ ਕੀ ਕਰਨਾ ਵਾ, ਆਪਣੇ ਗੂਗਲ ਦੇ ਉੱਤੇ ਜਾਣਾ, ਗੂਗਲ ਦੇ ਉੱਤੇ ਸਰਚ ਕਰਨਾ ਹੋਰਰ ਸਟੋਰੀ ਇਨ ਹਿੰਦੀ। ਜਦੋਂ ਤੁਸੀਂ ਇੱਦਾਂ ਲਿਖ ਦੋਗੇ ਜੀ, ਤਾਂ ਉਹ ਆਟੋਮੈਟਿਕਲੀ ਤੁਹਾਨੂੰ ਇੱਕ ਕਹਾਣੀ ਕਰ ਦੇ ਦੇਗਾ। ਤੁਸੀਂ ਉਹਦੀ ਬੋਲ ਕੇ, ਪੜ੍ਹ ਕੇ ਆਪਣੀ ਵੋਇਸ ਤੁਸੀਂ ਰਿਕਾਰਡ ਕਰ ਸਕਦੇ ਹੋ। ਨੰਬਰ ਤਰੀਕਾ ਇੱਕ ਇਹ ਸੀ। ਨੰਬਰ 2 ਤਰੀਕਾ ਕਿਹੜਾ ਵਾ? ਨੰਬਰ 2 ਤਰੀਕਾ ਹੈਗਾ ਵਾ, ਤੁਸੀਂ ਕਿਤਾਬਾਂ ਵਾਲੇ ਬਾਜ਼ਾਰ ਦੇ ਵਿੱਚ ਜਾਓ, ਕੋਈ ਵੀ ਹੋਰਰ ਕਹਾਣੀ ਲੈ ਲਓ ਪੰਜਾਬੀ ਹਿੰਦੀ ਦੀ, ਜਿਹੜੀ ਤੁਹਾਨੂੰ ਵਧੀਆ ਲੱਗਦੀ ਆ। ਹਿੰਦੀ ਦੇ ਵਿੱਚ ਲਓਗੇ ਉਦੋਂ ਤੁਹਾਨੂੰ ਜ਼ਿਆਦਾ ਫਾਇਦਾ ਹੋਏਗਾ। ਤੇ ਉਹ ਤੁਸੀਂ ਆਪਣੀ ਵੋਇਸ ਦੇ ਵਿੱਚ ਕਹਾਣੀ ਉਸੇ ਤਰ੍ਹਾਂ ਤੁਸੀਂ ਬੋਲ ਕੇ ਰਿਕਾਰਡ ਕਰ ਲਓ। ਰਿਕਾਰਡ ਕਰਨ ਤੋਂ ਬਾਅਦ ਕਿਵੇਂ ਤੁਸੀਂ ਐਡੀਟਿੰਗ ਕਰਨੀ ਆ ਜਾਂ ਕਿਵੇਂ ਕਰਨਾ ਵਾ, ਉਹ ਤੁਹਾਨੂੰ ਮੈਂ ਸਾਰਾ ਮੋਬਾਈਲ ਫੋਨ 'ਤੇ ਜਾਂਦਾ ਵਾ, ਮੋਬਾਈਲ ਫੋਨ 'ਤੇ ਸਕਰੀਨ 'ਤੇ। ਪਲੀਜ਼ ਜੇ ਤੁਹਾਨੂੰ ਸਮਝ ਨਹੀਂ ਵੀ ਆਏਗੀ ਨਾ, ਤੁਸੀਂ ਬੈਕ ਕਰ ਕਰਕੇ ਵੀਡੀਓ ਨੂੰ ਚੰਗੀ ਤਰ੍ਹਾਂ ਦੇਖਿਓ। ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਮੈਂ ਐਡੀਟਿੰਗ ਸਿਖਾਈ ਹੋਈ ਆ। ਜਿਨ੍ਹਾਂ ਨੇ ਮੇਰੀ ਪਟਿਆਲੇ ਲਾਈਵ ਵਰਕਸ਼ਾਪ ਲਗਾਈ ਸੀਗੀ, ਉਹਨਾਂ ਨੂੰ ਮੈਂ ਬਹੁਤ ਹੀ ਸਹੀ ਤਰੀਕੇ ਨਾਲ ਦੱਸਿਆ ਸੀਗਾ ਵੀ ਤੁਸੀਂ ਐਡੀਟਿੰਗ ਕਿਵੇਂ ਕਰਨੀ, ਵੀਡੀਓ ਨੂੰ ਕਿਵੇਂ ਡਾਊਨਲੋਡ ਕਰਨਾ ਵਾ, ਬੈਕਗਰਾਉਂਡ ਉਹਦੇ ਵਿੱਚ ਮਿਊਜ਼ਿਕ ਕਿਵੇਂ ਲਗਾਉਣਾ ਤੇ ਆਪਣੀ ਵੋਇਸ ਨੂੰ ਤੁਸੀਂ ਕਿਵੇਂ ਲਗਾਉਣਾ ਵਾ। ਜਿਨ੍ਹਾਂ ਨੇ ਉਹ ਵਰਕਸ਼ਾਪ ਮੇਰੀ ਜੁਆਇਨ ਕੀਤੀ ਸੀਗੀ, ਉਹਨਾਂ ਲਈ ਤਾਂ ਇਹ ਚੀਜ਼ ਸੌਖੀ ਆ, ਉਹਨਾਂ ਨੂੰ ਤਾਂ ਬਿਲਕੁਲ ਪਤਾ ਲੱਗ ਜਾਏਗਾ 101% ਮੇਰੀ ਵੀਡੀਓ ਦੇਖ ਕੇ ਵੀ ਕਿਵੇਂ ਕਿਵੇਂ ਕਰਨਾ, ਤੇ ਉਹ ਤਾਂ 5 ਤੋਂ 7 ਮਿੰਟ ਦੇ ਵਿੱਚ ਹੀ ਇਹ ਵੀਡੀਓ ਤਿਆਰ ਕਰ ਲੈਣਗੇ। ਸੋ ਆਜੋ ਚੱਲਦੇ ਆਪਾਂ ਮੇਰੇ ਮੋਬਾਈਲ ਸਕਰੀਨ ਦੇ ਉੱਤੇ ਜੀ। ਦੇਖੋ, ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਤੁਸੀਂ ਗੂਗਲ ਦੇ ਵਿੱਚ ਚਲੇ ਜਾਣਾ ਜੀ। ਗੂਗਲ ਦੇ ਵਿੱਚ ਇੱਥੇ ਜਾ ਕੇ ਤੁਸੀਂ ਸਰਚ ਕਰਨਾ ਵਾ horror video green screen। ਆਹ ਚੀਜ਼ ਲਿਖਣੀ ਹੈ ਤੁਸੀਂ, ਹੋਰਰ ਵੀਡੀਓ ਗ੍ਰੀਨ ਸਕਰੀਨ। ਆਹ ਆ ਜਾਏਗੀ ਇੱਦਾਂ ਦੀ। ਆਹ ਦੇਖੋ, ਬਹੁਤ ਸਾਰੀ ਵੀਡੀਓ ਆ ਜਾਣੀ ਹੈ। ਦੇਖੋ, ਸਾਰੀਆਂ ਹੋਰਰ ਵੀਡੀਓ ਨੇ। ਆਹ ਵੀਡੀਓ ਤੁਸੀਂ ਡਾਊਨਲੋਡ ਕਰਕੇ ਤੁਸੀਂ ਆਪਣੀ ਵੀਡੀਓ ਦੇ ਵਿੱਚ ਯੂਜ਼ ਕਰ ਸਕਦੇ। ਇਹਦਾ ਕੋਈ ਵੀ ਕਾਪੀਰਾਈਟ ਸਟ੍ਰਾਈਕ ਨਹੀਂ ਆਏਗਾ। ਇਹਨਾਂ ਨੂੰ ਕਿਵੇਂ ਡਾਊਨਲੋਡ ਕਰਨਾ ਵਾ, ਵੀਡੀਓ ਨੂੰ ਕਿਵੇਂ ਤੁਸੀਂ ਵਰਤਣਾ ਵਾ, ਉਹ ਜਿਹੜੇ ਵੀ ਜਿਨ੍ਹਾਂ ਨੇ ਮੇਰੀ ਵਰਕਸ਼ਾਪ ਲਗਾਈ ਸੀ ਨਾ, ਉਹਦੇ ਵਿੱਚ ਮੈਂ ਦੱਸਿਆ ਸੀਗਾ ਵੀ ਤੁਸੀਂ ਇਹ ਵੀਡੀਓ ਨੂੰ ਕਿਵੇਂ ਡਾਊਨਲੋਡ ਕਰਨਾ ਵਾ। ਉਹ ਮੈਂ ਵੀਡੀਓ ਦੇ ਵਿੱਚ ਨਹੀਂ ਦੱਸ ਸਕਦਾ, ਕਿਉਂਕਿ ਉਸ ਤੋਂ ਬਾਅਦ ਮੈਨੂੰ ਇਹ ਕਾਪੀਰਾਈਟ ਸਟ੍ਰਾਈਕ ਆ ਸਕਦਾ ਵਾ। ਸੋ ਇਸ ਤੋਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਵੀਡੀਓ ਨੂੰ ਤੁਸੀਂ ਡਾਊਨਲੋਡ ਕਰ ਲੈਣਾ। ਜਦੋਂ ਤੁਸੀਂ ਵੀਡੀਓ ਨੂੰ ਡਾਊਨਲੋਡ ਕਰ ਲਓਗੇ, ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਕ੍ਰੋਮ ਦੇ ਵਿੱਚ ਚਲੇ ਜਾਣਾ ਜੀ। ਕ੍ਰੋਮ ਦੇ ਵਿੱਚ ਜਾ ਕੇ ਤੁਸੀਂ ਇੱਥੇ ਲਿਖਣਾ ਵਾ ਹੋਰਰ ਪਿਕਸ ਆ ਜਦੋਂ ਲਿਖੋਗੇ ਇੱਥੇ ਕਲਿੱਕ ਕਰ ਦਿਓ। ਦੇਖੋ, ਆਹ ਹੋਰਰ ਪਿਕਸ ਆ ਗਈ, ਕਿੰਨੀਆਂ ਬਹੁਤ ਸਾਰੀਆਂ ਪਿਕਸ ਆ ਗਈਆਂ। ਤੁਸੀਂ ਇਮੇਜ ਤੇ ਕਲਿੱਕ ਕਰ ਦੇਣਾ, ਹੋਰ ਸਾਰੀਆਂ ਆ ਜਾਣਗੀਆਂ। ਆਹ ਦੇਖੋ, ਬਹੁਤ ਸਾਰੀਆਂ ਹੋਰਰ ਪਿਕਸ ਆ ਗਈਆਂ ਹਨਾ। ਜਿਵੇਂ ਆਹ ਦੇਖੋ, ਆਹ ਹੋਰਰ ਪਿਕਸ ਆ ਨਾ, ਤੁਸੀਂ ਇਹਨੂੰ ਡਾਊਨਲੋਡ ਕਰ ਲੈਣਾ, ਇਹਨੂੰ ਡਾਊਨਲੋਡ ਕਰ ਲੈਣਾ। ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੀਆਂ ਨੇ, ਆਹ ਦੇਖ ਲਓ, ਤੁਸੀਂ ਇਹਨੂੰ ਡਾਊਨਲੋਡ ਕਰ ਲੈਣਾ। ਹਰ ਇੱਕ ਤਰ੍ਹਾਂ ਦੀ ਜਿੱਦਾਂ ਦੀ ਤੁਹਾਡੀ ਕਹਾਣੀ ਆ, ਉੱਦਾਂ ਦੀ ਤੁਸੀਂ ਕਹਾਣੀ ਨੂੰ ਤੁਸੀਂ ਹੋਰਰ ਫੋਟੋਆਂ ਨੇ ਜਿਹੜੀਆਂ ਉਹਦੀ ਤੁਸੀਂ ਡਾਊਨਲੋਡ ਕਰ ਲੈਣੀਆਂ। ਡਾਊਨਲੋਡ ਕਰਨ ਤੋਂ ਬਾਅਦ ਤੁਸੀਂ ਜਾਣਾ ਬੈਕ। ਆਡੀਓ ਤੁਸੀਂ ਆਲਰੇਡੀ ਕਿਤਾਬ ਤੋਂ ਦੇਖ ਕੇ ਤੁਸੀਂ ਆਡੀਓ ਰੈਡੀ ਕੀਤੀ ਹੋਈ ਆ, ਆਡੀਓ ਤੁਹਾਡੇ ਕੋਲ ਹੋ ਗਈ, ਗ੍ਰੀਨ ਸਕਰੀਨ ਵੀਡੀਓ ਹੋ ਗਈ ਤੁਹਾਡੇ ਕੋਲ, ਉਹ ਵੀ ਹੋ ਗਿਆ, ਤੁਹਾਡੇ ਕੋਲ ਫੋਟੋ ਵੀ ਆ ਗਈ। ਹੁਣ ਜਾਂ ਤੁਸੀਂ VN video editor ਦੇ ਵਿੱਚ, VN video editor ਦੇ ਵਿੱਚ ਨੂੰ ਓਪਨ ਕਰਨਾ। VN ਦੇ ਵਿੱਚ ਕਿਵੇਂ ਤੁਸੀਂ ਵੀਡੀਓ ਨੂੰ ਐਡਿਟ ਕਰਨਾ ਵਾ, ਉਹਦੇ ਤੇ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਆ। ਜਿਨ੍ਹਾਂ ਨੇ ਮੇਰੀ ਲਾਈਵ ਵਰਕਸ਼ਾਪ ਜੁਆਇਨ ਕੀਤੀ ਸੀਗੀ, ਜਿਹੜੀ ਮੇਰੀ ਪਟਿਆਲੇ ਹੋਈ ਸੀ, ਉਹਦੇ ਵਿੱਚ ਮੈਂ ਪੂਰੀ ਡੀਪਲੀ ਤਰੀਕੇ ਨਾਲ ਦੱਸਿਆ ਸੀਗਾ ਵੀ ਤੁਸੀਂ ਕਿਵੇਂ ਤੁਸੀਂ ਆਪਣੀ ਵੀਡੀਓ ਨੂੰ ਮਤਲਬ ਤੁਸੀਂ ਐਡਿਟ ਕਰ ਸਕਦੇ ਹੋ ਤੇ ਵੀਡੀਓ ਨੂੰ ਕਿਵੇਂ ਤੁਸੀਂ ਡਾਊਨਲੋਡ ਕਰਨਾ ਵਾ। ਉਹਦਾ ਦੇਖੋ, ਪਲੱਸ ਦੇ ਨਿਸ਼ਾਨ 'ਤੇ ਤੁਸੀਂ ਕਲਿੱਕ ਕਰਨਾ ਜੀ। ਕਲਿੱਕ ਕਰਨ ਤੋਂ ਬਾਅਦ ਨਿਊ ਪ੍ਰੋਜੈਕਟ 'ਤੇ ਤੁਸੀਂ ਕਲਿੱਕ ਕਰ ਲੈਣਾ। ਨਿਊ ਪ੍ਰੋਜੈਕਟ 'ਤੇ ਕਲਿੱਕ ਕਰਨ ਤੋਂ ਬਾਅਦ ਜਿਹੜੀਆਂ ਤੁਸੀਂ ਫੋਟੋ ਡਾਊਨਲੋਡ ਕੀਤੀਆਂ ਸੀ ਜੀ, ਜਿਹੜੀਆਂ ਵੀ ਤੁਸੀਂ ਫੋਟੋ ਡਾਊਨਲੋਡ ਕੀਤੀਆਂ ਸੀ, ਉਹ ਫੋਟੋਆਂ ਨੂੰ ਤੁਸੀਂ ਸਾਰੀਆਂ ਨੂੰ ਸਿਲੈਕਟ ਕਰ ਲੈਣਾ। ਜਿਵੇਂ ਇੱਕ ਫੋਟੋ ਹੋ ਗਈ, 2, 3, 4, 5, 6, 7 ਹਨਾ, 8, 9, 10, 11, 12। ਤੁਸੀਂ ਆਪਣੇ ਹਿਸਾਬ ਨਾਲ ਸਾਰੀਆਂ ਫੋਟੋਆਂ ਨੂੰ ਤੁਸੀਂ ਇੱਦਾਂ ਡਾਊਨਲੋਡ ਕਰਕੇ ਤੁਸੀਂ ਇੱਥੇ ਕਲਿੱਕ ਕਰ ਲੈਣਾ। ਕਲਿੱਕ ਕਰਨ ਤੋਂ ਬਾਅਦ ਸਾਰੀਆਂ ਫੋਟੋਆਂ ਜਿਹੜੀਆਂ ਇਹ ਸਾਰੀ ਤੁਹਾਨੂੰ ਇੱਥੇ ਸ਼ੋਅ ਹੋਣੀਆਂ ਸ਼ੁਰੂ ਹੋ ਜਾਣਗੀਆਂ ਜੀ। ਆਹ ਲਾਸਟ 'ਤੇ ਲੈ ਕੇ ਜਾਓਗੇ, ਆਹ ਜਿਹੜਾ ਬਲੈਕ ਪਰਦਾ ਵਾ ਜਾਂ ਨਾ ਜਿਹੜਾ ਬਲੈਕ ਸਕਰੀਨ, ਇਹਨੂੰ ਤੁਸੀਂ ਡਿਲੀਟ ਕਰ ਦੇਣਾ। ਡਿਲੀਟ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਇਹਦਾ ਜਿਹੜਾ ਸਾਈਜ਼ ਆਪਾਂ YouTube 'ਤੇ ਅਪਲੋਡ ਕਰਨਾ ਲੌਂਗ ਵੀਡੀਓ, ਆਪਾਂ ਇਹਨੂੰ ਇੱਥੇ ਕਲਿੱਕ ਕਰਨਾ। ਆਹ ਸਾਈਜ਼ ਆ ਗਏ ਸਾਰੇ, ਆਪਾਂ ਨੂੰ 16.9 ਚਾਹੀਦਾ, ਆਪਾਂ 16.9 'ਤੇ ਕਲਿੱਕ ਕਰ ਦਾਂਗੇ। ਆਹ ਦੇਖੋ, ਵੀਡੀਓ ਆਪਣੀ ਰੈਡੀ ਹੋ ਗਈ। ਇੱਕ ਵਾਰੀ ਮੈਂ ਤੁਹਾਨੂੰ ਪਲੇ ਕਰਕੇ ਦਿਖਾਉਣਾ। ਆਹ ਦੇਖੋ, ਇਹਦੇ ਵਿੱਚ ਕੋਈ ਸਾਊਂਡ ਨਹੀਂ ਹੈਗਾ, ਕੋਈ ਵੋਇਸ ਨਹੀਂ ਗੀ, ਕੁਛ ਨਹੀਂ ਹੈਗਾ। ਹੁਣ ਤੁਸੀਂ ਇਸ ਤੋਂ ਬਾਅਦ ਕੀ ਕਰਨਾ ਵਾ, ਇਸ ਤੋਂ ਬਾਅਦ ਜਿਹੜੀ ਆਪਾਂ ਗ੍ਰੀਨ ਸਕਰੀਨ ਵਾਲੀ ਆਪਾਂ ਜਿਹੜੀ ਵੀਡੀਓ ਡਾਊਨਲੋਡ ਕੀਤੀ ਸੀ, ਉਹ ਇਹਦੇ 'ਤੇ ਲੈ ਕੇ ਆਉਣੀ ਆ। ਉਹ ਕਿਵੇਂ ਲੈ ਕੇ ਆਉਣੀ ਆ ਜੀ? ਤੁਸੀਂ ਇਹਦੇ 'ਤੇ ਕਲਿੱਕ ਕਰਨਾ, ਪਲੱਸ ਦੇ ਨਿਸ਼ਾਨ 'ਤੇ ਕਲਿੱਕ ਕਰੋਗੇ, ਇੱਥੇ ਸਟੋਕ ਲਿਖਿਆ, ਇੱਥੇ ਸਟਿੱਕਰ ਲਿਖਿਆ, ਤੁਸੀਂ ਸਟੋਕ 'ਤੇ ਕਲਿੱਕ ਕਰਨਾ ਜੀ, ਤੁਹਾਨੂੰ ਗੈਲਰੀ ਦੇ ਵਿੱਚ ਲੈ ਜਾਏਗਾ। ਜਿਹੜੀ ਵੀਡੀਓ ਤੁਸੀਂ ਉੱਥੋਂ ਡਾਊਨਲੋਡ ਕੀਤੀ ਸੀ ਗ੍ਰੀਨ ਸਕਰੀਨ ਵਾਲੀ, ਮੈਂ ਇਹ ਕੀਤੀ ਸੀ, ਮੈਂ ਇਹਦੇ 'ਤੇ ਕਲਿੱਕ ਕਰਾਂਗਾ। ਆਹ ਦੇਖੋ, ਉਹ ਵੀਡੀਓ ਜਿਹੜੀ ਮੇਰੇ ਕੋਲ ਇੱਥੇ ਆ ਗਈ ਆ। ਮੈਂ ਜਿਹੜਾ ਆਹ ਪਾਰਟ ਹੈਗਾ, ਅਗਲਾ ਪਾਰਟ, ਮੈਂ ਇਹਨੂੰ ਕਲਿੱਕ ਕਰ ਦਾਂਗਾ, ਕਿਉਂਕਿ ਸਬਸਕ੍ਰਾਈਬਰ ਦਾ ਬਟਨ ਆ, ਮੈਨੂੰ ਇੱਥੇ ਕਲਿੱਕ ਕਰ ਦਾਂਗਾ। ਇਹਨੂੰ ਮੈਂ ਇੱਥੋਂ ਚਾਹੀਦਾ ਮੈਨੂੰ, ਮੈਂ ਇੱਥੇ ਕਲਿੱਕ ਕਰਕੇ ਇਹਨੂੰ ਤੇ ਕੈਂਚੀ ਨਾਲ ਕੱਟ ਕਰ ਦਾਂਗਾ, ਇਹ ਪਾਰਟ ਨੂੰ ਮੈਂ ਡਿਲੀਟ ਕਰ ਦਾਂਗਾ ਜੀ। ਹੁਣ ਆਹ ਜਿਹੜਾ ਪਾਰਟ ਆ ਗਿਆ, ਮੈਂ ਇਹ ਪਾਰਟ ਨੂੰ ਚੱਕ ਕੇ ਅੱਗੇ ਲੈ ਜਾਵਾਂਗਾ ਲਾਸਟ ਦੇ ਵਿੱਚ, ਜਿੱਥੋਂ ਮੇਰੀ ਵੀਡੀਓ ਸ਼ੁਰੂ ਹੁੰਦੀ ਆ। ਹੁਣ ਮੈਂ ਲਾਸਟ 'ਤੇ ਜਾ ਕੇ ਦੇਖਦਾ ਜਿੱਥੇ ਦਿੰਦਾ ਵਾ। ਆਹ ਦੇਖੋ, ਇੱਥੇ ਮੇਰੀ ਵੀਡੀਓ ਖਤਮ ਹੋ ਜਾਂਦੀ ਆ। ਹੁਣ ਤੁਸੀਂ ਕੀ ਕਰਨਾ, ਦੇਖੋ ਤੁਹਾਡੇ ਸਾਹਮਣੇ ਇਹ ਜਿਹੜੀ ਵੀਡੀਓ ਗ੍ਰੀਨ ਸਕਰੀਨ ਸ਼ੋਅ ਹੋ ਰਹੀ ਆ, ਜਿਹੜੀਆਂ ਥੱਲੇ ਤੁਸੀਂ ਫੋਟੋ ਲਾਈਆਂ ਨੇ ਉਹ ਤਾਂ ਸ਼ੋਅ ਹੀ ਨਹੀਂ ਹੁੰਦੀ ਪਈ। ਹੁਣ ਅਸੀਂ ਕੀ ਕਰਨਾ ਵਾ, ਹੁਣ ਅਸੀਂ ਕਰਨਾ ਵਾ, ਤੁਸੀਂ ਆਹ ਲੇਅਰ ਨੂੰ, ਗ੍ਰੀਨ ਸਕਰੀਨ ਲੇਅਰ ਨੂੰ ਤੁਸੀਂ ਇੱਥੇ ਕਲਿੱਕ ਕਰਕੇ ਤੁਸੀਂ ਇਹਨੂੰ ਸਿਲੈਕਟ ਕਰ ਲੈਣਾ। ਸਿਲੈਕਟ ਕਰਨ ਤੋਂ ਬਾਅਦ ਥੱਲੇ ਜਾ ਕੇ ਦੇਖੋ ਆਪਸ਼ਨ ਆ ਰਹੀਆਂ, ਕਿੰਨੀਆਂ ਆਪਸ਼ਨ ਆ ਰਹੀਆਂ ਨੇ ਜੀ। ਇਹ ਦੇਖੋ ਫਲਿੱਪ ਆ ਗਈ, ਫਿੱਟ ਆ ਗਈ, ਮਿਰਰ ਆ ਗਿਆ, ਰੋਟੇਟ ਆ ਗਿਆ, ਫੇਡ ਆ ਗਿਆ, ਵੋਲੀਅਮ ਆ ਗਿਆ। ਇੱਥੇ ਤੁਹਾਨੂੰ ਬਹੁਤ ਸਾਰੀਆਂ ਇੱਦਾਂ ਦੀ ਤੁਹਾਨੂੰ ਆਪਸ਼ਨਾਂ ਦਿਖਣ ਨੂੰ ਮਿਲਣਗੀਆਂ। ਤੁਸੀਂ ਇਹਦੇ 'ਤੇ ਜਿਹੜੀ ਕਰੋਮਾ ਕੀ ਆ, ਕਰੋਮਾ ਕੀ ਇੱਥੇ ਤੁਹਾਨੂੰ ਸ਼ੋਅ ਹੋਏਗੀ, ਤੁਸੀਂ ਕਰੋਮਾ ਕੀ ਦੇ ਉੱਤੇ ਤੁਸੀਂ ਆਪਣਾ ਇੱਥੇ ਕਲਿੱਕ ਕਰ ਲੈਣਾ। ਆਹ ਦੇਖੋ ਆ ਗਿਆ ਕਰੋਮਾ ਕੀ। ਕਰੋਮਾ ਕੀ 'ਤੇ ਜਦੋਂ ਤੁਸੀਂ ਕਲਿੱਕ ਕਰੋਗੇ, ਆਹ ਜਿਹੜਾ ਗੋਲ ਜਿਹਾ ਸਰਕਲ ਆ ਗਿਆ ਜੀ, ਇਹਨੂੰ ਤੁਸੀਂ ਚੱਕ ਕੇ ਤੁਸੀਂ ਇਹਨੂੰ ਗ੍ਰੀਨ 'ਤੇ ਲੈ ਜਾਣਾ। ਆਹ ਦੇਖੋ ਆਹ ਸਾਰਾ ਪਰਦਾ ਹੋ ਗਿਆ, ਹੈ ਨਾ। ਆਹ ਦੇਖੋ ਜਿੱਦਾਂ ਜਿੱਦਾਂ ਤੁਸੀਂ ਲੈ ਕੇ ਜਾਓਗੇ ਇੱਦਾਂ ਹੋ ਜਾਏਗਾ। ਹੁਣ ਆਹ ਦੇਖੋ ਥੋੜ੍ਹਾ ਮੈਨੂੰ ਇੱਥੇ ਲੈ ਕੇ ਜਾਣਾ ਚਾਹੁੰਦਾ। ਹੁਣ ਕੀ ਕਰਨਾ, ਤੁਸੀਂ ਇਹਨੂੰ ਇੱਥੋਂ ਵਧਾ ਘਟਾ ਸਕਦੇ ਹੋ, ਇਹਨੂੰ ਵਧਾ ਲਓ ਇੱਥੋਂ ਥੋੜ੍ਹਾ ਜਿਹਾ, ਹੈ ਨਾ, ਅਤੇ ਥੋੜ੍ਹਾ ਜਿਹਾ ਇਹਨੂੰ ਇੱਥੋਂ ਇੱਦਾਂ ਜਿੱਦਾਂ ਤੁਸੀਂ ਰੰਗ ਦੇਣਾ ਚਾਹੁੰਦੇ ਹੋ ਉੱਦਾਂ ਦੇ ਲਓ। ਮੈਨੂੰ ਆਹ ਸੋਹਣਾ ਲੱਗਦਾ, ਤੁਸੀਂ ਇੱਥੋਂ ਓਕੇ ਕਰ ਦੇਣਾ। ਆਹ ਦੇਖੋ ਹੁਣ ਮੈਂ ਤੁਹਾਨੂੰ ਕਲਿੱਕ ਕਰਕੇ ਦਿਖਾਉਣਾ, ਵੀਡੀਓ ਮੇਰੀ ਪਲੇ ਹੋਏਗੀ। ਆਹ ਦੇਖੋ ਮੇਰੀ ਵੀਡੀਓ ਹੁਣ ਇੱਥੇ ਪਲੇ ਹੋ ਗਈ, ਪਿੱਛੇ ਆਡੀਓ ਵੀ ਆ ਗਈ, ਮਿਊਜ਼ਿਕ ਵੀ ਪਿੱਛੇ ਆ ਰਿਹਾ ਵਾ। ਹੁਣ ਮੈਂ ਕਰਦਾ ਜਿਹੜਾ ਮਿਊਜ਼ਿਕ ਦੀ ਵੋਲੀਅਮ ਆ ਜਿਹੜੀ ਮੈਂ ਥੋੜ੍ਹੀ ਜਿਹੀ ਉਹਨੂੰ ਘਟਾਉਣਾ ਚਾਹੁੰਦਾ ਵਾਂ, ਤੁਸੀਂ ਇੱਥੇ ਕਲਿੱਕ ਕਰੋਗੇ। ਕਲਿੱਕ ਕਰਨ ਤੋਂ ਬਾਅਦ ਇਹਦੇ 'ਤੇ ਤੁਸੀਂ ਜਾਣਾ ਵਾ, ਇੱਥੇ ਤੁਸੀਂ ਕਲਿੱਕ ਕਰਕੇ ਰੱਖਣਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਜਾਣਾ ਵਾ ਆਡੀਓ ਦੇ ਉੱਤੇ। ਆਡੀਓ 'ਤੇ ਜਾਣ ਤੋਂ ਬਾਅਦ ਤੁਸੀਂ ਇਹਨੂੰ ਮਾਈਨਸ ਕਰ ਦੇਣਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਤੁਸੀਂ ਹੁਣ ਦੇਖੋ ਤੁਹਾਡੀ ਮਿਊਜ਼ਿਕ ਆ ਗਿਆ, ਇਹ ਦੇਖੋ ਤੁਹਾਡਾ ਮਿਊਜ਼ਿਕ ਆ ਗਿਆ, ਵੀਡੀਓ ਆ ਗਈ, ਫੋਟੋ ਆ ਗਈ। ਹੁਣ ਮੈਂ ਕਹਿੰਦਾ ਜਿਹੜੀ ਮੈਂ ਵੋਇਸ ਰਿਕਾਰਡ ਕੀਤੀ ਸੀ ਜੀ, ਉਹ ਵੋਇਸ ਮੈਂ ਇੱਥੇ ਦੇਣਾ ਚਾਹੁੰਦਾ ਵਾਂ। ਉਸ ਤੋਂ ਬਾਅਦ ਕਿਵੇਂ ਆਏਗੀ, ਤੁਸੀਂ ਕੀ ਕਰਨਾ, ਇੱਥੇ ਮਿਊਜ਼ਿਕ ਦਾ ਕਲਿੱਕ ਆ ਨਿਸ਼ਾਨ ਬਣਾ, ਤੁਸੀਂ ਇੱਥੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਮਿਊਜ਼ਿਕ 'ਤੇ ਕਲਿੱਕ ਕਰਨਾ। ਮਿਊਜ਼ਿਕ 'ਤੇ ਕਲਿੱਕ ਕਰਨ ਤੋਂ ਬਾਅਦ ਜਿਹੜੀ ਵੀ ਤੁਸੀਂ ਵੋਇਸ ਆਪਣੀ ਰਿਕਾਰਡ ਕੀਤੀ ਸੀ, ਆਹ ਤਿੰਨ ਆਪਸ਼ਨ ਆ ਗਈਆਂ ਉੱਪਰ, ਮਿਊਜ਼ਿਕ, ਫੇਵਰਟ, ਮਾਈ ਮਿਊਜ਼ਿਕ। ਮੈਂ ਮਾਈ ਮਿਊਜ਼ਿਕ ਦੇ ਵਿੱਚ ਜਾਵਾਂਗਾ ਕਿਉਂਕਿ ਮੈਂ ਆਲਰੇਡੀ ਆਪਣੀ ਆਡੀਓ ਰਿਕਾਰਡ ਕੀਤੀ ਹੋਈ ਆ। ਮੈਂ ਇੱਥੇ ਕਲਿੱਕ ਕਰਾਂਗਾ, ਮੇਰੀ ਆਡੀਓ ਉਹ ਆ ਗਈ 11 ਲੈਬਸ ਲਈ। ਮੈਂ ਇੱਥੇ ਕਲਿੱਕ ਕਰ ਲਾਂਗਾ, ਯੂਜ਼ 'ਤੇ ਕਲਿੱਕ ਕਰ ਲਾਂਗਾ।
अमन एक फ्रीलांस फोटोग्राफर
ਠੀਕ ਹੈ ਜੀ, ਇਹਦੀ ਮੈਂ ਥੋੜ੍ਹੀ ਜਿਹੀ ਵੋਲੀਅਮ ਮੈਂ ਵਧਾ ਦਾਂਗਾ, ਥੋੜ੍ਹੀ ਜਿਹੀ ਵੋਲੀਅਮ ਵਧਾ ਕੇ ਮੈਂ ਇੱਥੋਂ ਐਡਜਸਟ ਕਰ ਦਾਂਗਾ। ਹੁਣ ਤੁਸੀਂ ਦੇਖੋ ਇਹਨੂੰ ਪਲੇ ਕਰਕੇ ਦੇਖੋ ਕਿੱਦਾਂ ਦੀ ਲੱਗਦੀ ਆ।
अमन एक फ्रीलांस फोटोग्राफर था। उसे अंधेरे और असामान्य जगहों पर फोटो खींचने का शौक था।
ਆ ਦੇਖੋ ਇਹ ਇੱਥੇ ਬੋਲਦਾ ਪਿਆ ਵੀ ਫੋਟੋਗ੍ਰਾਫਰ ਦੀ ਗੱਲ ਕਰਦਾ ਪਿਆ, ਕਿਉਂਕਿ ਫੋਟੋਗ੍ਰਾਫਰ ਸਾਡਾ ਆ ਪਿੱਛੇ ਆ। ਮੈਂ ਇਹ ਫੋਟੋ 'ਤੇ ਕਲਿੱਕ ਕਰਾਂਗਾ ਫੋਟੋਗ੍ਰਾਫਰ 'ਤੇ, ਇਹਨੂੰ ਚੱਕ ਕੇ ਮੈਂ ਨੰਬਰ 1 ਦੇ ਉੱਤੇ ਲੈ ਜਾਵਾਂਗਾ ਜੀ। ਆ ਨੰਬਰ 1 'ਤੇ ਆ ਗਈ। ਹੁਣ ਮੈਂ ਨੰਬਰ 2 'ਤੇ ਵੀ ਲੈ ਕੇ ਜਾਣਾ ਚਾਹੁੰਦਾ, ਮੈਂ ਇੱਥੇ ਕਲਿੱਕ ਕਰਾਂਗਾ, ਮੈਂ ਨੰਬਰ 2 ਦੇ ਉੱਤੇ ਇਹਨੂੰ ਲੈ ਜਾਵਾਂਗਾ। ਆਹ ਦੇਖੋ ਆਹ ਜਿਹੜੀ ਗ੍ਰੀਨ ਸਕਰੀਨ ਸੀ, ਇਹ ਗ੍ਰੀਨ ਸਕਰੀਨ ਚੱਕ ਕੇ ਮੈਂ ਇਹਦੇ ਅੱਗੇ ਲੈ ਜਾਵਾਂਗਾ। ਆਹ ਦੇਖੋ ਹੁਣ ਤੁਸੀਂ ਸੁਣ ਕੇ ਦੇਖੋ,
अमन एक फ्रीलांस फोटोग्राफर था। उसे अंधेरे और असामान्य जगहों पर फोटो खींचने का शौक था।
ਆਹ ਦੇਖੋ ਹੋ ਗਿਆ। ਹੁਣ ਮੈਂ ਚਾਹੁੰਦਾ ਵਾਂ ਮੈਂ ਇਹਨੂੰ ਹੋਰ ਵਧੀਆ ਬਣਾਉਣਾ ਚਾਹੁੰਦਾ, ਇਹਨੂੰ ਹੋਰ ਵਧੀਆ ਕਿਵੇਂ ਮੈਂ ਬਣਾ ਸਕਦਾ ਵਾਂ? ਤੁਸੀਂ ਕੀ ਕਰਨਾ ਜੀ, ਤੁਸੀਂ ਇਹਦੇ ਦਾ ਇਫੈਕਟ ਲਾ ਸਕਦੇ ਹੋ। ਆਹ ਫੋਟੋ 'ਤੇ ਕਲਿੱਕ ਕਰਨਾ, ਇਫੈਕਟਸ ਲਿਖਿਆ ਇੱਥੇ, ਇਫੈਕਟ 'ਤੇ ਕਲਿੱਕ ਕਰਨਾ। ਤੁਸੀਂ ਇਹਦੇ 'ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਇੱਦਾਂ ਦਾ ਤੁਸੀਂ ਕਲਿੱਕ ਲਾ ਸਕਦੇ ਹੋ, ਇੱਦਾਂ ਕਰਦੀ ਰਹੇਗੀ ਤੁਹਾਡੀ ਫੋਟੋ। ਹੁਣ ਅਗਲੀ ਫੋਟੋ ਆ ਗਈ, ਇੱਥੇ ਕਲਿੱਕ ਕਰੋਗੇ, ਇੱਥੇ ਇਫੈਕਟਸ ਦੇ ਉੱਤੇ ਜਾਓਗੇ ਜੀ, ਇਹਦੇ 'ਤੇ ਤੁਸੀਂ ਇੱਦਾਂ ਦਾ ਲਗਾ ਸਕਦੇ ਹੋ ਤੁਸੀਂ, ਜਾਂ ਤੁਸੀਂ ਇਵੇਂ ਦਾ ਲਗਾ ਲਓ ਕੋਈ ਵੀ, ਜਾਂ ਤੁਸੀਂ ਇਸੇ ਤਰ੍ਹਾਂ ਦਾ ਸੇਮ ਲਗਾ ਲਓ, ਜਾਂ ਤੁਸੀਂ ਇੱਦਾਂ ਦਾ ਲਗਾ ਲਓ।
ਆਹ ਦੇਖੋ, ਜਿਹੜਾ ਵੀ ਤੁਹਾਨੂੰ ਲੱਗਦਾ ਵਾ ਤੁਸੀਂ ਹੁਣ ਇਹਦੇ ਲਗਾਉਣਾ ਚਾਹੁੰਦੇ ਹੋ, ਇੱਥੇ ਕਲਿੱਕ ਕਰੋ, FX 'ਤੇ ਜਾਓ, ਜੋ ਵੀ ਤੁਹਾਨੂੰ ਵਧੀਆ ਲੱਗਦਾ ਵਾ ਤੁਸੀਂ ਇੱਦਾਂ ਦਾ ਲਗਾ ਲਓ। ਆਹ ਡਰਾਵਣਾ ਜਿਹਾ ਵੀ ਲੱਗਦਾ ਵਾ। ਹੁਣ ਤੁਸੀਂ ਜਿੱਦਾਂ ਫੋਟੋ ਨੂੰ ਵੱਡੀ ਛੋਟੀ ਵੀ ਕਰ ਸਕਦੇ ਹੋ ਤੁਸੀਂ, ਜਾਂ ਇਹਨੂੰ ਛੋਟੀ ਹੀ ਰਹਿਣ ਦਿਓ। ਹੁਣ ਤੁਸੀਂ ਅੱਗੇ ਆ ਜਾਓ, ਇੱਥੇ ਕਲਿੱਕ ਕਰੋਗੇ ਜੀ, FX 'ਤੇ ਜਾ ਕੇ, FX 'ਤੇ ਆ ਕੇ ਮੈਂ ਫਿਰ ਇਹਦੇ ਡਰਾਵਣਾ ਲਾਉਣਾ ਚਾਹੁੰਦਾ, ਮੈਂ ਆਹ ਲਗਾਉਣਾ ਚਾਹੁੰਦਾ ਤੇ ਹੁਣ ਇੱਦਾਂ ਕਲਿੱਕ ਕਰ ਦੂੰਗਾ। ਹੁਣ ਦੇਖੋ ਤੁਸੀਂ ਪਲੇ ਕਰਕੇ ਕਿੰਨੀ ਸੋਹਣੀ ਲੱਗੇਗੀ, ਦੇਖਿਓ।
अमन एक फ्रीलांस फोटोग्राफर था। उसे अंधेरे और असामान्य जगहों पर फोटो खींचने का शौक था। एक रात उसे शहर के बाहरी इलाके में स्थित श्मशान घाट से कुछ तस्वीरें लेने का ख्याल आया। माना जाता था कि यह श्मशान घाट काफी पुराना था और वहां अजीब सी घटना
ਦੇਖੋ ਕਿੰਨੀ ਸੋਹਣੀ ਲੱਗਦੀ ਪਈ ਆ। ਠੀਕ ਹੈ ਜੀ। ਹੁਣ ਮੈਂ ਕਹਿੰਦਾ ਜਦੋਂ ਵੀਡੀਓ ਹੁੰਦੀ ਇਹਦੇ ਵਿੱਚ ਸਟਾਰਟਿੰਗ ਦੇ ਵਿੱਚ ਕੋਈ ਇਫੈਕਟ ਲਾ ਦਈਏ ਨਾ, ਆਹ ਇਫੈਕਟ ਲਾ ਆਹ ਦੇਖੋ, ਮੈਂ ਤੇ ਕਲਿੱਕ ਕਰਦਾ, ਇੱਥੇ ਕਲਿੱਕ ਕਰਾਂਗਾ, ਮੈਂ ਇਹਦੇ ਤੇ ਹੋਰ ਲਗਾ ਦਾਂਗਾ, ਆਹ ਲਗਾ ਦਾਂਗਾ।
उसे अंधेरे और उसे अंधेरे और उसे अंधेरे और था खींचने का शौक था।
ਇੱਦਾਂ ਤੁਸੀਂ ਜੋ ਵੀ ਤੁਸੀਂ ਚਾਹੁੰਦੇ ਹੋ, ਮੈਂ ਕਹਿੰਦਾ ਸਾਰਿਆਂ ਤੇ ਲੱਗ ਜਾਏ।
जाता था कि यह श्मशान जाता था
ਇੱਥੇ ਤੁਸੀਂ ਕਲਿੱਕ ਕਰੋਗੇ, ਅਪਲਾਈ ਟੂ ਆਲ ਤੇ ਕਲਿੱਕ ਕਰ ਦਿਓ, ਇਹ ਸਾਰਿਆਂ ਤੇ ਲੱਗ ਜਾਏਗਾ। ਠੀਕ ਹੈ ਜੀ। ਇਹ ਜਦੋਂ ਸਾਰਿਆਂ ਤੇ ਲੱਗੇਗਾ, ਤੁਸੀਂ ਆਹ ਦੇਖੋ
कि यह श्मशान घाट काफी पुराना था।
ਕਿੰਨੀ ਸੋਹਣੀ ਬਣ ਗਈ ਇਹ ਚੀਜ਼। ਜਦੋਂ ਇਹ ਚੀਜ਼ ਇੰਨੀ ਸੋਹਣੀ ਬਣ ਜੇਗੀ, ਫਿਰ ਤੁਸੀਂ ਇਸ ਤੋਂ ਬਾਅਦ ਕੀ ਕਰਨਾ ਜੀ, ਤੁਸੀਂ ਇੱਥੇ ਐਕਸਪੋਰਟ ਕਰ ਲੈਣਾ ਇਹਨੂੰ। ਐਕਸਪੋਰਟ ਕਰਨ ਤੋਂ ਬਾਅਦ ਕੀ ਕਰਨਾ, ਤੁਸੀਂ ਇੱਥੇ ਕਲਿੱਕ ਕਰੋਗੇ, ਕਲਿੱਕ ਕਰਨ ਤੋਂ ਬਾਅਦ ਐਕਸਪੋਰਟ ਕਰ ਦਿਓ। ਇਹ ਤੁਹਾਡੀ ਗੈਲਰੀ ਦੇ ਵਿੱਚ ਜਾ ਕੇ ਸਿੱਧੀ ਸੇਵ ਹੋ ਜਾਏਗੀ। ਹੁਣ ਜਦੋਂ ਗੈਲਰੀ ਦੇ ਵਿੱਚ ਸੇਵ ਹੋਏਗੀ, ਮੈਂ ਤੁਹਾਨੂੰ ਉੱਥੇ ਜਾ ਕੇ ਦਿਖਾਊਂਗਾ ਕਿੰਨੀ ਸੋਹਣੀ, ਕਿੰਨੀ ਸੋਹਣੀ ਵੀਡੀਓ ਬਣ ਜੂਗੀ। ਤੁਸੀਂ ਇਸ ਤਰ੍ਹਾਂ ਦੀ ਵੀਡੀਓ ਵੀ ਤੁਸੀਂ YouTube ਦੇ ਉੱਤੇ ਪਾ ਕੇ ਤੁਸੀਂ ਮਿਲੀਅਨ ਦੇ ਵਿੱਚ ਵਿਊ ਲਾ ਸਕਦੇ ਹੋ, ਕਿਉਂਕਿ ਤੁਹਾਡਾ ਚੈਨਲ ਬਹੁਤ ਛੇਤੀ ਵਾਇਰਲ ਹੋਊਗਾ ਤਾਂ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਤੁਸੀਂ ਕਿਹਾ ਸੀਗਾ ਮੈਨੂੰ ਵੀਡੀਓ ਬਣਾ ਕੇ ਦਿਖਾਓ ਤੇ ਮੈਂ ਤੁਹਾਨੂੰ ਦਿਖਾ ਦਿੱਤੀ ਹੈ ਜੀ। ਹੁਣ ਮੈਂ ਚਲਾ ਜਾਂਦਾ ਅੱਗੇ, ਦੇਖੋ ਇਹ ਮੇਰੀ ਵੀਡੀਓ ਸੇਵ ਹੋ ਗਈ ਹੈ, ਮੈਂ ਇੱਥੋਂ ਡਨ ਕਰ ਦੇਣਾ, ਡਨ ਹੋ ਗਿਆ। ਹੁਣ ਮੈਂ ਚਲਾ ਜਾਂਦਾ ਜੀ ਆਪਣੀ ਗੈਲਰੀ ਦੇ ਵਿੱਚ, ਮੇਰੀ ਗੈਲਰੀ ਆ ਗਈ, ਮੈਂ ਗੈਲਰੀ ਵਿੱਚ ਆ ਦੇਖੋ ਹੁਣ ਵੀਡੀਓ ਦੇਖੋ, ਧਿਆਨ ਨਾਲ ਸੁਣਿਓ।
फ्रीलांस फोटोग्राफर था। उसे अंधेरे और असामान्य जगहों पर फोटो खींचने का शौक था। एक रात उसे शहर के बाहरी इलाके में स्थित श्मशान घाट से कुछ तस्वीरें लेने का ख्याल आया। माना जाता था कि यह श्मशान घाट काफी पुराना था और वहां अजीब सी घटनाएं होती थीं। रात करीब 2
ਆਹ ਦੇਖੋ ਕਿੰਨੀ ਸੋਹਣੀ ਵੀਡੀਓ ਉਹ ਤੁਹਾਡੇ ਦਿਮਾਗ ਦੇ ਵਿੱਚ ਆ ਗਈ ਹੋਣੀ ਨਾ, ਕਿੰਨੀ ਸੋਹਣੀ ਵੀਡੀਓ ਬਣ ਕੇ ਰੈਡੀ ਹੋ ਗਈ ਆ। ਹੁਣ ਇੱਕ ਗੱਲ ਹੋਰ, ਜੇ ਤੁਸੀਂ ਕਹਿੰਦੇ ਹੋ ਵੀ ਅਸੀਂ ਜਿਹੜੀ ਸਾਡੀ ਵੀਡੀਓ ਚੱਲਦੀ ਆ ਨਾ, ਵੀਡੀਓ ਦੇ ਵਿੱਚ ਹਿੰਦੀ ਦੇ ਵਿੱਚ ਕੈਪਸ਼ਨ ਲਿਖ ਕੇ ਆ ਜਾਣਾ, ਵੀ ਮੰਨ ਕੇ ਚੱਲੋ ਤੁਸੀਂ ਜੋ ਵੀ ਬੋਲਿਆ ਵਾ, ਤੁਸੀਂ ਜੋ ਮੰਨ ਕੇ ਚੱਲੋ ਜਿਵੇਂ ਉਹ ਵੀਡੀਓ ਦੇ ਵਿੱਚ ਬੋਲਿਆ ਸੀ ਇੱਕ ਫੋਟੋਗ੍ਰਾਫਰ ਦਾ ਉਹ ਮਤਲਬ ਵੀ ਵਹਾਂ 'ਤੇ ਗਿਆ ਜਾਂ ਕੁਛ ਵੀ ਉਹ ਬੋਲਦਾ ਸੀਗਾ, ਉਹ ਤੁਹਾਡੀ ਵੀਡੀਓ ਦੇ ਉੱਪਰ ਮਤਲਬ ਵੀ ਚੱਲਦਾ ਹੋਵੇ, ਤੁਹਾਡੀ ਵੀਡੀਓ ਦੇ ਉੱਪਰ ਲਿਖਿਆ ਹੋਵੇ ਜੋ ਉਹ ਬੋਲਦਾ ਵਾ, ਉਹਨੂੰ ਕਿਵੇਂ ਐਡ ਕਰਨਾ ਵਾ ਉਹ ਵੀ ਮੈਂ ਤੁਹਾਨੂੰ ਦਿਖਾਉਣਾ ਵਾ। ਚੱਲਦੇ ਹਾਂ ਆਪਾਂ ਫਿਰ ਮੇਰੇ ਮੋਬਾਈਲ ਫੋਨ ਦੀ ਸਕਰੀਨ ਦੇ ਉੱਤੇ ਜੀ। ਹੁਣ ਦੇਖੋ ਤੁਸੀਂ ਕੀ ਕਰਨਾ, ਜੇ ਤੁਹਾਡੇ ਕੋਲ ਐਂਡਰੋਇਡ ਫੋਨ ਆ ਤਾਂ ਤੁਸੀਂ ਆਪਣੀ ਪਲੇ ਸਟੋਰ ਐਪਲੀਕੇਸ਼ਨ ਦੇ ਵਿੱਚ ਚਲੇ ਜਾਣਾ, ਜੇ ਤੁਹਾਡੇ ਕੋਲ ਆਈਫੋਨ ਆ ਤਾਂ ਤੁਸੀਂ ਐਪ ਸਟੋਰ ਦੇ ਵਿੱਚ ਚਲੇ ਜਾਣਾ। ਇੱਥੇ ਜਾ ਕੇ ਤੁਸੀਂ ਕਲਿੱਕ ਕਰਨਾ ਵਾ ZEEMO, ਜੀਮੋ ਕਰੋਗੇ, ਆ ਗਿਆ ਜੀਮੋ AI caption subtitle ਆ ਗਿਆ। ਤੁਸੀਂ ਇਹਨੂੰ ਡਾਊਨਲੋਡ ਕਰ ਲੈਣਾ, ਆਹ ਵਾਲੀ ਨੂੰ, ਜਾਮਣੀ ਜਿਹੇ ਰੰਗ ਵਾਲੀ ਨੂੰ ਤੁਸੀਂ ਇਹਨੂੰ ਡਾਊਨਲੋਡ ਕਰ ਲੈਣਾ। ਡਾਊਨਲੋਡ ਕਰਕੇ ਤੁਸੀਂ ਇਹਨੂੰ ਓਪਨ ਕਰੋਗੇ। ਜਦੋਂ ਨਾ ਓਪਨ ਕਰਨ ਤੋਂ ਬਾਅਦ ਤੁਸੀਂ ਇਹਨੂੰ ਗੂਗਲ ਦੇ ਨਾਲ ਸਾਈਨ ਇਨ ਕਰ ਲੈਣਾ। ਹੁਣ ਤੁਸੀਂ ਕੀ ਕਰਨਾ, ਜਿੱਥੇ ਨਿਊ ਪ੍ਰੋਜੈਕਟ ਲਿਖਿਆ, ਤੁਸੀਂ ਇੱਥੇ ਨਿਊ ਪ੍ਰੋਜੈਕਟ ਦੇ ਉੱਤੇ ਕਲਿੱਕ ਕਰ ਦੇਣਾ ਜੀ। ਜਿਹੜੀ ਵੀ ਵੀਡੀਓ ਤੇ ਤੁਸੀਂ ਹਿੰਦੀ ਦੇ ਵਿੱਚ ਜਾਂ ਅੰਗਰੇਜ਼ੀ ਦੇ ਵਿੱਚ ਟਾਈਟਲ ਲਿਆਉਣਾ ਚਾਹੁੰਦੇ ਹੋ, ਤੁਸੀਂ ਉਹਦੇ ਵਿੱਚ ਕੀ ਕਰਨਾ, ਤੁਸੀਂ ਉਹ ਵੀਡੀਓ ਨੂੰ ਸਿਲੈਕਟ ਕਰ ਲੈਣਾ। ਮੈਂ ਆਹ ਵੀਡੀਓ ਤੇ ਕਰਨਾ ਚਾਹੁੰਦਾ, ਮੈਂ ਇੱਥੇ ਸਿਲੈਕਟ ਕਰਨਾਗਾ, ਇੱਥੇ ਨੈਕਸਟ ਕਰ ਦਾਂਗਾ। ਨੈਕਸਟ ਕਰਨ ਤੋਂ ਬਾਅਦ ਮੇਰੀ ਉਹ ਵੀਡੀਓ ਇੱਥੇ ਆਲਰੇਡੀ ਆ ਜਾਏਗੀ। ਹੁਣ ਇੱਥੇ ਲਿਖਿਆ ਵਾ ਸਪੋਕਨ ਇੰਗਲਿਸ਼ ਟਰਾਂਸਲੇਸ਼ਨ, ਹਨਾ, ਆ AI emoji press option, ਮਤਲਬ ਵੀ ਤੁਸੀਂ ਦੇਖੋ ਕਿਹੜੀ ਲੈਂਗੁਏਜ ਦੇ ਵਿੱਚ ਤੁਸੀਂ ਕੈਪਸ਼ਨ ਲਿਖਣਾ ਚਾਹੁੰਦੇ ਹੋ, ਇੱਥੇ ਕਲਿੱਕ ਕਰੋਗੇ। ਅੰਗਰੇਜ਼ੀ ਦੇ ਵਿੱਚ ਲਿਖਣਾ ਚਾਹੁੰਦੇ ਹੋ ਅੰਗਰੇਜ਼ੀ 'ਚ, ਪੰਜਾਬੀ 'ਚ ਲਿਖਣਾ ਚਾਹੁੰਦੇ ਹੋ ਪੰਜਾਬੀ 'ਚ, ਹਿੰਦੀ 'ਚ ਲਿਖਣਾ ਚਾਹੁੰਦੇ ਹੋ ਹਿੰਦੀ 'ਚ। ਮੈਂ ਹਿੰਦੀ 'ਚ, ਮੇਰੀ ਕਹਾਣੀ ਹਿੰਦੀ ਦੇ ਵਿੱਚ ਆ, ਤਾਂ ਮੈਂ ਹਿੰਦੀ 'ਤੇ ਕਲਿੱਕ ਕਰ ਦਾਂਗਾ। ਕਲਿੱਕ ਕਰਨ ਤੋਂ ਬਾਅਦ ਆ ਗਿਆ ਓਕੇ। ਤੁਹਾਨੂੰ ਬੈਕ ਜਾਵਾਂਗਾ, ਓਕੇ ਹੋ ਗਿਆ। ਹੁਣ ਮੈਂ ਇੱਥੇ ਲਿਖਿਆ ਵਾ, ਆ ਲਿਖਿਆ ਰਿਕੋਗਨਾਈਜੇਸ਼ਨ, ਤੁਸੀਂ ਇੱਥੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਥੋੜ੍ਹੀ ਦੇਰ 4-5 ਸੈਕਿੰਡ ਤੁਸੀਂ ਵੇਟ ਕਰਨੀ ਆ। ਆਹ ਦੇਖੋ ਹੋ ਗਿਆ ਆਲਰੇਡੀ। ਇਹ ਹੁੰਦੀ ਪਈ ਹੈ, ਜੋ ਵੀ ਤੁਸੀਂ ਕਹਾਣੀ ਦੇ ਵਿੱਚ ਬੋਲਿਆ ਵਾ ਉਹ ਸਾਰਾ ਕੁਝ ਇੱਥੇ ਲਿਖਣ ਲੱਗ ਜਾਏਗਾ। ਹੁਣ ਮੈਂ ਤੁਹਾਨੂੰ ਦਿਖਾਉਣਾ ਕਰਕੇ, ਇੱਕ ਵਾਰੀ ਇਹਨੂੰ ਹੋ ਲੈਣ ਦਿਓ। ਆਹ ਦੇਖੋ ਹੋ ਗਿਆ। ਹੁਣ ਮੈਂ ਤੁਹਾਨੂੰ ਪਲੇ ਕਰਕੇ ਦਿਖਾਉਂਦਾ, ਦੇਖੋ।
अमन एक फ्रीलांस फोटोग्राफर था। उसे अंधेरे और असामान्य जगहों पर फोटो खींचने का शौक था।
ਆ ਦੇਖੋ ਅੱਖਰ ਆਉਣ ਲੱਗ ਗਏ ਨਾ। ਮੈਂ ਕਹਿੰਦਾ ਵੀ ਆਹ ਜਿਹੜੇ ਅੱਖਰ ਹੁੰਦੇ ਆ ਉੱਪਰ, ਇਹਦਾ ਰੰਗ ਚੇਂਜ ਹੋ ਜੇ। ਮੈਂ ਇੱਥੇ ਕਲਿੱਕ ਕਰਾਂਗਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ, ਇੱਥੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਫੋਟੋ 'ਤੇ ਕਲਿੱਕ ਕੀਤਾ, ਫੋਟੋ ਕਲਿੱਕ ਕਰਨ ਤੋਂ ਬਾਅਦ ਸਟਾਈਲ ਆ ਗਿਆ। ਸਟਾਈਲ 'ਤੇ ਕਲਿੱਕ ਕਰੋਗੇ, ਜਿਹੜਾ ਵੀ ਤੁਹਾਨੂੰ ਰੰਗ ਚਾਹੀਦਾ ਵਾ, ਗ੍ਰੀਨ ਚਾਹੀਦਾ, ਵਾਈਟ ਚਾਹੀਦਾ, ਤੁਸੀਂ ਉਹ ਰੱਖ ਦਿਓ। ਬੈਕਗਰਾਉਂਡ ਤੇ ਜਿਹੜੀ ਵੀ ਤੁਹਾਨੂੰ ਉੱਪਰ ਬੈਕਗਰਾਉਂਡ ਚਾਹੀਦੀ ਆ, ਉਹ ਦੇਖੋ ਆ ਗਿਆ, ਯੈਲੋ ਹੋ ਜੂਗੀ, ਬਲੈਕ ਹੋ ਜੂਗੀ, ਜੋ ਵੀ ਤੁਹਾਨੂੰ ਚਾਹੀਦੀ। ਮੈਨੂੰ ਇਹੀ ਸੋਹਣੀ ਲੱਗਦੀ ਹੈ, ਮੈਂ ਤੇ ਟਿਕ ਕਰ ਦੇਣਾ। ਟਿਕ ਕਰਨ ਤੋਂ ਬਾਅਦ ਮੈਂ ਤੁਹਾਨੂੰ ਇੱਥੇ ਐਕਸਪੋਰਟ ਕਰਨਾ। ਐਕਸਪੋਰਟ ਕਰਨ ਤੋਂ ਬਾਅਦ ਇੱਥੇ ਕਲਿੱਕ ਕਰ ਦੇਣਾ। ਬਸ ਇਹ ਜਿਹੜੀ ਵੀਡੀਓ ਤੁਹਾਡੀ ਐਕਸਪੋਰਟ ਹੋ ਕੇ ਤੁਹਾਡੇ ਮੋਬਾਈਲ ਫੋਨ ਦੇ ਵਿੱਚ ਆ ਜਾਏਗੀ। ਆ ਦੇਖੋ, ਤੁਸੀਂ ਇਹਨੂੰ ਇੱਥੋਂ ਡਨ ਕਰ ਦੇਣਾ ਜੀ। ਡਨ ਕਰਨ ਤੋਂ ਬਾਅਦ ਇਹ ਤੁਹਾਡੇ ਆਲਰੇਡੀ ਉੱਥੇ ਫੋਨ ਦੇ ਵਿੱਚ ਚਲੀ ਗਈ। ਹੁਣ ਮੈਂ ਤੁਹਾਨੂੰ ਗੈਲਰੀ ਦੇ ਵਿੱਚ ਜਾਣਾ, ਗੈਲਰੀ ਦੇ ਵਿੱਚ ਜਾ ਕੇ ਤੁਹਾਨੂੰ ਦਿਖਾਉਣਾ ਵਾ। ਹੁਣ ਦੇਖੋ ਕਿੰਨੀ ਸੋਹਣੀ ਚੀਜ਼ ਬਣ ਗਈ।
फोटोग्राफर था। उसे अंधेरे और असामान्य जगहों पर फोटो खींचने का शौक था। एक रात उसे शहर के बाहरी इलाके में स्थित
ਆਹ ਦੇਖੋ ਕਿੰਨਾ ਸੌਖਾ ਤਰੀਕਾ ਵਾ, ਤੁਹਾਡਾ ਕੰਮ ਕਿੰਨਾ ਈਜ਼ੀ ਹੋ ਗਿਆ, ਬਹੁਤ ਹੀ ਜ਼ਿਆਦਾ ਤੁਹਾਡਾ ਕੰਮ ਸੌਖਾ ਹੋ ਗਿਆ। ਇਹਦੇ ਵਿੱਚ ਤੁਹਾਡੀ ਮਿਹਨਤ ਕੁਝ ਵੀ ਨਹੀਂ ਹੈਗੀ। ਜੇ ਤੁਸੀਂ ਇਹ ਪ੍ਰੋਪਰਲੀ ਸਹੀ ਤਰੀਕੇ ਨਾਲ ਸਿੱਖ ਗਏ ਨਾ, ਤਾਂ ਤੁਸੀਂ 10 ਤੋਂ 15 ਮਿੰਟ ਦੇ ਵਿੱਚ ਵਿੱਚ ਤੁਸੀਂ ਇੱਕ ਵੀਡੀਓ ਤਿਆਰ ਕਰ ਲਓਗੇ। ਤੁਸੀਂ ਸਿਰਫ 1 ਘੰਟਾ ਕੰਮ ਕਰਨਾ, ਸਿਰਫ 1 ਘੰਟਾ, 1 ਘੰਟਾ ਕੰਮ ਕਰਕੇ ਤੁਸੀਂ ਮਹੀਨੇ ਦੇ ਵਿੱਚ ਤੁਸੀਂ ਬਹੁਤ ਵਧੀਆ ਤੁਸੀਂ ਪੈਸੇ ਕਮਾਉਣ ਲੱਗ ਜਾਓਗੇ। ਜੇ ਤੁਸੀਂ 1 ਘੰਟਾ ਕੰਮ ਕਰਦੇ ਹੋ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ 1 ਲੱਖ ਰੁਪਏ ਤੋਂ ਵੱਧ ਤੁਸੀਂ ਪੈਸਾ ਕਮਾਉਣਾ ਸ਼ੁਰੂ ਕਰ ਦੋਗੇ। ਸਿਰਫ ਤੁਸੀਂ ਆਪਣੀ ਵਾਇਸ ਦੀ ਰਿਕਾਰਡਿੰਗ ਕਰਨੀ ਹੈ, ਵਾਇਸ ਰਿਕਾਰਡ ਕਰਕੇ ਤੁਸੀਂ ਇਸ ਟੌਪਿਕ ਦੇ ਉੱਤੇ ਕੰਮ ਕਰ ਲੈਣਾ। ਜੇ ਤੁਸੀਂ ਮਹੀਨੇ ਦੇ ਤੁਸੀਂ 1 ਲੱਖ ਰੁਪਏ ਤੋਂ ਲੈ ਕੇ 2 ਲੱਖ ਰੁਪਏ ਕਮਾਉਣਾ ਚਾਹੁੰਦੇ ਹੋ ਨਾ, ਤਾਂ ਆਹ ਜਿਹੜਾ ਟੌਪਿਕ ਆ, ਇਸ ਟੌਪਿਕ 'ਤੇ ਅੱਜ ਹੀ ਕੰਮ ਕਰਨਾ ਸ਼ੁਰੂ ਕਰ ਦਿਓ। ਬਹੁਤ ਹੀ ਸੌਖਾ ਤੇ ਈਜ਼ੀ ਕੰਮ ਆ। ਸਿਰਫ ਤੁਸੀਂ 15 ਦਿਨ ਇਸ ਕੰਮ ਨੂੰ ਸ਼ੁਰੂ ਕਰਕੇ ਦੇਖ ਲਓ, 15 ਦਿਨਾਂ ਬਾਅਦ ਹੀ ਤੁਹਾਡਾ ਚੈਨਲ ਆ ਜਿਹੜਾ ਮੋਨੀਟਾਈਜੇਸ਼ਨ ਹੋਊਗਾ। ਤੁਸੀਂ 15 ਦਿਨਾਂ ਬਾਅਦ ਹੀ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਬਹੁਤ ਸੌਖਾ ਤੇ ਵਧੀਆ ਕੰਮ ਆ ਇਹ।
ਅਗਰ ਤੁਹਾਨੂੰ ਫਿਰ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤੁਹਾਡੇ ਦਿਮਾਗ ਦੇ ਵਿੱਚ ਹੈਗਾ ਜਾਂ ਮਨ ਦੇ ਵਿੱਚ ਹੈਗਾ, ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਲਓ। ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਾਂ ਇਸ ਵੀਡੀਓ ਦੇ ਥੱਲੇ ਤੁਸੀਂ ਮੈਨੂੰ ਕਮੈਂਟ ਕਰਕੇ ਵੀ ਆਪਣਾ ਸਵਾਲ ਤੁਸੀਂ ਮੈਨੂੰ ਪੁੱਛ ਸਕਦੇ ਹੋ। ਜਿਹੜੇ ਮੇਰੇ ਭੈਣ ਭਰਾ ਪਟਿਆਲੇ ਵਰਕਸ਼ਾਪ ਦੇ ਵਿੱਚ ਆਏ ਸੀਗੇ, ਉਹਨਾਂ ਨੂੰ ਤਾਂ ਪੂਰੀ ਡਿਟੇਲ ਦੇ ਵਿੱਚ ਮੈਂ ਉੱਥੇ ਸਿਖਾਤਾ ਸੀਗਾ ਵੀਡੀਓ ਨੂੰ ਕਿਵੇਂ ਡਾਊਨਲੋਡ ਕਰਨਾ ਵਾ, ਕਿਹੜੀ ਵੀਡੀਓ ਨੂੰ ਕਿੱਦਾਂ ਕਰਨਾ ਵਾ, ਤੁਸੀਂ ਉਹਨੂੰ ਪ੍ਰੋਪਰਲੀ ਸਹੀ ਤਰੀਕੇ ਨਾਲ ਮੈਂ ਸਿਖਾਤਾ ਸੀਗਾ। ਉਹਨਾਂ ਲਈ ਤਾਂ ਇਹ ਬਹੁਤ ਹੀ ਈਜ਼ੀ ਆ। ਸੋ ਅਗਰ ਤੁਸੀਂ ਕਹਿੰਦੇ ਹੋ ਜੇ ਤੁਹਾਨੂੰ ਸਮਝ ਨਹੀਂ ਆਈ, ਮੈਂ ਫਿਰ ਪ੍ਰੋਪਰ ਇਹਦੇ ਤੇ ਇੱਕ ਵੀਡੀਓ ਬਣਾ ਕੇ ਲੈ ਕੇ ਆਵਾਂ, ਤਾਂ ਮੈਂ ਉਹਦੇ ਤੇ ਵੀਡੀਓ ਬਣਾ ਕੇ ਲਿਆ ਦਾਂਗਾ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਇਹ ਵੀਡੀਓ ਕਿਵੇਂ ਦੀ ਲੱਗੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।